ਲਗਭਗ 2.5 ਲੱਖ ਦੀ ਰਾਸ਼ੀ ਦੇ ਨਾਲ ਬੁਲਟ ਮੋਟਰਸਾਈਕਲ ਜਿਹੜਾ ਕਰਮਦੀਨ ਚੱਕ ਸਾਬੂ ਵਾਲੇ ਦਾ ਮਾਨ ਸਨਮਾਨ ਕੀਤਾ ਤੇ ਅੱਜ ਕਹਿੰਦੇ ਬਲੈਰੋ ਗੱਡੀ ਦੇ ਨਾਲ ਜਿਹੜਾ ਵੱਡਾ ਮਾਨ ਸਨਮਾਨ ਅਵਤਾਰ ਸਿੰਘ ਜੀ ਘੋਲਾ ਖਹਿਰਾ ਜੀ USA ਵਾਲੇ, ਜਿਨ੍ਹਾਂ ਨੇ ਵੱਡੇ ਪੱਧਰ ਤੇ ਮਾਨ ਸਨਮਾਨ ਕੀਤਾ। ਜੇਕਰ ਪਿੰਡ ਦੇ ਗੱਲ ਕਰੀਏ,
ਨਿੰਮਾ ਬਿਜਲੀ ਵਾਲਾ ਨਿੰਮਾ ਬਿਜਲੀ ਵਾਲਾ, ਆਓ ਜੀ, ਸਨਮਾਨ ਲਓ।
50-60 ਲੱਖ ਦੀ ਰਾਸ਼ੀ ਤੋਂ ਵੱਧ ਕਹਿੰਦੇ ਸਹਿਯੋਗ ਦਿੱਤਾ ਪਿੰਡ ਦੀ ਡਿਵੈਲਪਮੈਂਟ ਦੇ ਲਈ।
ਪ੍ਰਦੀਪ ਰਾਜਾ ਪੱਤਰਕਾਰ।
ਸੋ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ
ਪ੍ਰਦੀਪ ਰਾਜਾ ਪੱਤਰਕਾਰ।
ਤੇ ਨਾਲ ਹੀ ਅੱਜ ਮੁਬਾਰਕਾਂ ਦਿੰਦੇ ਅਸੀਂ ਕਰਮਦੀਨ ਚੱਕ ਸਾਬੂ ਨੂੰ ਬਈ ਬਲੈਰੋ ਗੱਡੀ ਦੇ ਨਾਲ ਵੱਡਾ ਮਾਨ ਸਨਮਾਨ, ਦਾਸ ਦਾ ਵੀ ਵੱਡਾ ਮਾਨ ਸਨਮਾਨ ਕੀਤਾ ਅਵਤਾਰ ਸਿੰਘ ਜੀ ਘੋਲਾ ਖਹਿਰਾ ਭੱਟੀਆਂ, USA ਦੇ ਵਿੱਚ ਵਸੇ ਨੇ, ਵੱਡੇ ਖੇਡ ਪ੍ਰਮੋਟਰ ਨੇ।
ਅਜੇ ਨਾਗੀ। ਰਾਜਾ ਪ੍ਰਦੀਪ ਰਾਜਾ।
ਬਹੁਤ ਹਾਂਜੀ ਭਾਜੀ।
ਫੋਟੋ ਆ, ਫੋਟੋ ਕਰ, ਫੋਟੋ ਕਰ ਲੈ ਆਪਣੇ ਫੋਨ ਤੇ।
ਤੇ ਸੰਦੀਪ ਸਿੰਘ।
ਮੇਰੇ ਕੋਲ ਨੰਬਰ ਹੈਗਾ।
ਉਹ ਵੀ ਪਹੁੰਚੇ ਨੇ। ਉਧਰ ਰੁੜਕਾ ਖੁਰਦ ਵਾਲੇ ਹਿੱਪੀ, ਹਿੱਪੀ ਭਾਜੀ ਨਾਲ ਕਹਿੰਦੇ ਪਾਲਾ ਸਾਡਾ ਵੀਰ, ਉਹ ਵੀ ਉਚੇਚੇ ਤੌਰ ਤੇ ਪਹੁੰਚਿਆ। ਨਰਿੰਦਰ ਬਿੱਲਾ, ਮਾਂ ਖੇਡ ਕਬੱਡੀ ਦਾ ਪ੍ਰਸਿੱਧ ਖੇਡ ਪ੍ਰਮੋਟਰ, ਇੰਗਲੈਂਡ ਦੇ ਵਿੱਚ ਵਸਿਆ ਹੋਇਆ। ਉੱਥੇ ਵਰਿੰਦਰ ਪੱਪੂ ਵਰਗੇ ਰੁੜਕਾ ਖੁਰਦ ਦੇ ਕਹਿੰਦੇ ਵੀ ਵੱਡੇ ਪੱਧਰ ਦੇ ਦੁਨੀਆ ਦੇ ਵੱਡੇ ਖਿਡਾਰੀ ਰਹੇ ਨੇ, ਕੈਨੇਡਾ ਦੇ ਵਿੱਚ ਵਸੇ ਹੋਏ। ਧੰਨਵਾਦ ਕਰਦੇ ਆ ਸਾਡੇ ਹਿੱਪੀ ਰੁੜਕਾ।
ਇੱਕ ਨੰਬਰ ਪਟਕੇ ਵਾਲੇ ਬੰਦੇ ਨੂੰ ਲਾਈਨ ਅਪ ਕਰੋ ਜੀ, ਦੋਵੇਂ ਪਹਿਲਵਾਨਾਂ ਨੂੰ। ਮੈਂ ਭੇਜਾਂ ਜੀ ਤੇ ਪਤਵੰਤੇ ਸੱਜਣ।
ਰੋਕ ਲਓ ਜੀ ਇੱਕ ਮਿੰਟ ਹੁਣ। ਓਕੇ। ਰਵੀ ਪਹਿਲਵਾਨ ਜੀ ਬੇਰਾ, ਕਾਲੂ ਪਹਿਲਵਾਨ ਜੀ ਬਾੜੋਵਾਲ ਵਿੱਚ ਆਓ। ਅੱਜ ਦੀ ਦੋਨੇ ਝੰਡੀ ਦੇ ਮੱਲ। ਉਧਰ ਦੀਪਾ ਸਾਡਾ ਭਰਾ ਪੁੱਜਾ, ਹਿੱਪੀ ਰੁੜਕਾ ਖੁਰਦ ਵਾਲਾ ਪੁੱਜਾ, ਗੁਆਂਢੀ ਪਿੰਡ ਹੈ। ਸਤਿਕਾਰਯੋਗ ਸ਼ਖਸੀਅਤਾਂ ਪੁੱਜੀਆਂ ਨੇ। ਦੁਆਬੇ ਦੇ ਵਿੱਚ ਵੱਡਾ ਖੇਡ ਮੇਲਾ, ਚਾਹੇ ਕਬੱਡੀ ਕੱਪ ਦੀ ਗੱਲ ਹੁੰਦੀ, ਚਾਹੇ ਛਿੰਝ ਮੇਲੇ ਦੀ ਗੱਲ ਹੁੰਦੀ ਹੈ, ਉਸੇ ਨਗਰ ਤੋਂ ਜਿੰਨੀਆਂ ਵੀ ਸ਼ਖਸੀਅਤਾਂ ਪੁੱਜੀਆਂ ਨੇ, ਬਹੁਤ ਵੱਡਾ ਧੰਨਵਾਦ। ਆਹ ਬਾਜ ਪਹਿਲਵਾਨ ਜੀ ਰੌਣੀ ਹੈ, ਸਮੁੰਦਰ ਜਿਹਾ ਕੱਦ ਆ ਤੇ ਦੂਸਰੇ ਪਾਸੇ
ਆ ਜੀ ਗੁਰਨਾਮ ਸਿੰਘ ਮਠੱਡਾ।
ਹਾਂ, 28 ਤਰੀਕ ਨੂੰ ਕਹਿੰਦੇ ਵੀ ਫਿਲੌਰ ਦੀ ਧਰਤੀ ਤੇ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਕਹਿੰਦੇ ਵੱਡੇ ਪੱਧਰ ਤੇ ਕਬੱਡੀ ਕੱਪ ਕਰਵਾਇਆ ਜਾ ਰਿਹਾ ਸੱਤਾ ਦੋਸਾਂਝ।
2 ਅਕਤੂਬਰ ਨੂੰ ਪਿੰਡ ਤਲਵਣ ਵਿੱਚ ਬਹੁਤ ਵੱਡਾ ਸਾਲਾਨਾ ਦੰਗਲ ਹੋ ਰਿਹਾ। 2 ਅਕਤੂਬਰ ਨੂੰ ਤਲਵਣ ਪਿੰਡ ਦੇ ਸਾਲਾਨਾ ਦੰਗਲ ਹੋ ਰਿਹਾ। 28 ਸਤੰਬਰ ਨੂੰ ਬਹੁਤ ਵੱਡਾ ਦੰਗਲ ਹੋ ਰਿਹਾ ਜੀ, ਉੱਪਲ ਖਾਲਸਾ ਦੀ ਧਰਤੀ ਤੇ।
ਆਹ ਕੁਸ਼ਤੀ ਜਿਹੜੀ ਚੱਲ ਰਹੀ, ਉੱਪਰਲੇ ਪਾਸੇ ਹਰਮਨ ਪਹਿਲਵਾਨ ਜੀ ਆਲਮਗੀਰ, ਤਾੜੀਆਂ ਮਾਰ ਦਿਓ ਜ਼ੋਰਦਾਰ, ਤੇ ਥੱਲੇ ਪਾਸੇ ਬਾਜ ਪਹਿਲਵਾਨ ਜੀ ਰੌਣੀ ਹੈ। ਮੈਂ ਬੇਨਤੀ ਕਰਾਂ ਕਾਲੂ ਪਹਿਲਵਾਨ ਜੀ ਬਾੜੋਵਾਲ, ਰਵੀ ਪਹਿਲਵਾਨ ਜੀ ਬੇਰਾ ਭੱਜ ਕੇ ਵਿੱਚ ਆਓ, ਅੱਜ ਦੀ ਝੰਡੀ ਦੇ ਮੱਲ।
ਜੱਜ ਸਾਹਿਬ ਲਓ ਸਨਮਾਨ।
30 ਤਰੀਕ ਨੂੰ ਕਹਿੰਦੇ ਬਈ ਆਲੋਵਾਲ, ਜ਼ਿਲ੍ਹਾ ਲੁਧਿਆਣਾ, ਆਲੋਵਾਲ ਦੇ ਵਿੱਚ ਬੜੇ ਵੱਡੇ ਪੱਧਰ ਤੇ ਕੁਸ਼ਤੀ ਦੰਗਲ, ਕੁਸ਼ਤੀ ਦੰਗਲ ਹੋਵੇਗਾ ਸਨੀ ਰਾਮੇਵਾਲ।
ਚੱਲ ਲੈ ਹਰਪਾਲ।
ਭਾਈ, ਮੈਨੂੰ ਦੱਸੋ ਕਿੰਨੇ ਕੁ ਸਨਮਾਨ ਰਹਿੰਦੇ? ਆਪਾਂ ਵੱਡੀ ਕੁਸ਼ਤੀ ਦੀ ਬੁਲਾ ਲਿਆ ਜੀ, ਭਲਵਾਨਾਂ ਨੂੰ ਬਾਈ ਪਾ ਲਓ ਵੋਟ ਯਾਰ। ਰਵੀ ਨੂੰ ਵੋਟ ਪਾ ਲਿਆ ਆਪਾਂ, ਸਾਡੇ ਕੋਲ ਟਾਈਮ ਹੈ ਨਹੀਂ। ਵਿੰਦਰ ਬਕਾਪੁਰੀ ਸਾਡਾ ਵੀਰ ਪੁੱਜਿਆ, ਇਲਾਕੇ ਦਾ ਵੱਡਾ ਰਾਈਡਰ ਹੈ। ਕਦੇ ਕਲੇਰ ਕੰਠ ਸਾਹਿਬ ਨੇ ਗਾਣੇ ਗਾਏ ਆ, ਗਾਣੇ ਗਾਏ ਆ।
ਦੁਆਬਾ ਟੀਵੀ। ਦੁਆਬਾ ਟੀਵੀ ਲਾਈਵ ਵਾਲੇ।
ਵਿੰਦਰ ਬਾਕਾਪੁਰੀਆ, ਬਹੁਤ ਬਹੁਤ ਧੰਨਵਾਦ, ਪ੍ਰਸਿੱਧ ਲੋਕ ਰਾਈਟਰ। ਉਧਰ ਸਾਡੇ ਰਾਣਾ ਕਲਸੀ ਜੀ ਕਹਿੰਦੇ ਅਵਤਾਰ ਸਿੰਘ ਜੀ ਘੋਲਾ ਸਾਹਿਬ ਲਾਈਵ ਜੁੜੇ ਹੋਏ ਆ। ਉਧਰ ਬਿੱਟੂ ਬਲੈਤੀਆ ਲਾਈਵ ਜੁੜਿਆ, ਜੀਵਨ ਸਫੇਦ, ਕਾਕੂ ਸਫੇਦ, ਇਹ ਸਾਡੇ ਵੀਰ ਲਾਈਵ ਜੁੜੇ ਹੋਏ ਆ। ਆਪਾਂ ਧੰਨਵਾਦ ਕਰਦੇ ਆ ਕਿ ਕੁਸ਼ਤੀ ਦੰਗਲ ਦੇ ਨਾਲ ਅੱਜ ਕਹਿੰਦੇ ਵੀ ਵੱਡੇ ਪੱਧਰ ਤੇ ਵੱਡੇ ਸਹਿਯੋਗ ਵੀ ਹੈ ਤੇ ਵੱਡੇ ਪੱਧਰ ਤੇ ਜੁੜੇ ਹੋਏ ਆ। ਦੀਪਾ ਖਹਿਰਾ, ਜਿਹੜੇ ਆਪ ਕਬੱਡੀ ਦਾ ਤਕੜਾ ਖਿਡਾਰੀ ਰਿਹਾ, ਉੱਥੇ ਧੰਨਵਾਦ। ਇੰਦਰਜੀਤ ਸਿੱਧੂ, ਦੀਪਾ ਪੰਚ, ਚਮਨ ਲਾਲ ਜਾਟਾਂ ਵਾਲਾ ਸਾਡਾ ਵੀਰ, ਅਵਤਾਰ ਸਿੰਘ ਤਾਰੀ, ਗੁਰਮੁਖ ਸਿੰਘ ਅਤੇ ਕੁਲਵੀਰ ਸਿੰਘ, ਸਾਬਕਾ ਮੈਂਬਰ ਪੰਚਾਇਤ ਹੁਸਨ ਲਾਲ, ਹਾਂਜੀ, ਬਲਜਿੰਦਰ ਸਿੰਘ ਚੌਧਰੀ ਸਾਡਾ ਵੀਰ, ਬਹੁਤ ਬਹੁਤ ਧੰਨਵਾਦ।
ਰਵੀ ਮੇਰੇ ਵਾਲਾ ਪੁੱਜ ਗਿਆ, ਤਾੜੀ ਮਾਰ ਦਿਓ ਜ਼ੋਰਦਾਰ। ਅੱਜ ਦੇ ਟਾਈਮ ਤੇ ਕਹਿੰਦੇ ਸਿਰੇ ਦੇ ਮੱਲ ਪੁੱਜਦੇ ਜਾ ਰਹੇ ਆ। ਢੋਲੀ ਜਗ੍ਹਾ ਹਲਕਾ ਰੱਖਿਓ ਮੇਰੇ ਵੀਰ। ਇਧਰ ਕਾਲੂ ਪਹਿਲਵਾਨ ਜੀ ਬਾਹਰੋਂ ਭੱਜ ਕੇ ਵਿੱਚ ਆਓ, ਅੱਜ ਦੀ ਝੰਡੀ ਦੀ ਕੁਸ਼ਤੀ ਹੈ। ਹਰਮਨ ਆਲਮਗੀਰ ਉੱਪਰਲੇ ਪਾਸੇ, ਬਾਜ ਪਹਿਲਵਾਨ ਜੀ ਰੌਣੀ ਥੱਲੇ ਪਾਸੇ ਕੁਸ਼ਤੀ ਵੱਡੀ ਚੱਲ ਰਹੀ ਹੈ। ਲਓ ਜੀ, ਅਗਲੇ ਸਾਲ ਦੇ ਲਈ ਸਾਡੇ ਮਹਿੰਗਾ ਸਿੰਘ ਜੀ, ਉਹਨਾਂ ਦਾ ਪੋਤਰਾ ਰਵੀ ਆਸਟ੍ਰੇਲੀਆ ਤੋਂ ਬੁਲਟ ਮੋਟਰਸਾਈਕਲ ਦੇ ਜਿਹੜੇ ਵੱਡੇ ਮਾਣ ਹੋਣਗੇ ਅਗਲੇ ਸਾਲ। ਬਹੁਤ ਵੱਡਾ ਧੰਨਵਾਦ, ਛਿੰਝ ਮੇਲੇ ਲਈ ਜਿਹੜਾ ਬੁਲਟ ਮੋਟਰਸਾਈਕਲ ਹੋਣਾ ਹੈ, ਇਸ ਪਰਿਵਾਰ ਦਾ ਵੀ ਦਿਲੋਂ ਧੰਨਵਾਦ ਕੀਤਾ ਜਾ ਰਿਹਾ ਹੈ।
ਹਲਕਾ, ਹਲਕਾ। ਲਓ, ਇਧਰ ਮੰਗਾ ਕਲਸੀ ਵੀਰ ਸਾਡਾ ਵੱਡੀ ਜਾਣਕਾਰੀ ਦੇ ਰਿਹਾ। ਮੁਖਤਿਆਰ ਮਿੱਠੂ ਕਹਿੰਦੇ ਬਈ ਇਟਲੀ ਵਾਲਾ, ਇਹਦੇ ਵੱਲੋਂ 11,000 ਦਾ ਵੱਡਾ ਯੋਗਦਾਨ ਹੈ। ਅਸੀਂ ਇਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੁਖਤਿਆਰ ਸਿੰਘ ਮਿੱਠੂ, ਜਿਹੜਾ ਵੱਡਾ ਸਹਿਯੋਗ ਹੈ ਸਾਡੇ ਛਿੰਝ ਮੇਲੇ ਨੂੰ, ਅਸੀਂ ਧੰਨਵਾਦ ਕਰਦੇ ਹਾਂ। ਇਧਰ ਮਠਿੰਡਿਆਂ ਵਾਲਾ ਮਨਜੀਤ ਸਿੰਘ, ਕਰਨ ਗੋਰੇ ਦਾ ਡੈਡੀ ਅੱਜ ਪੂਰਾ ਖੁਸ਼ ਹੈ ਬਈ ਪੁੱਤਰ ਕੈਨੇਡਾ ਵਿੱਚ ਵਸਿਆ। ਉਧਰ ਅਮਰੀਕ ਸਿੰਘ ਭੁੱਲਾ ਰਾਈ, ਉਹ ਵੀ ਉਚੇਚੇ ਤੌਰ ਤੇ ਪੁੱਜ ਗਏ ਨੇ ਜੋ ਖੇਡਾਂ ਨੂੰ ਪਿਆਰ ਕਰਦੇ ਆ। ਆਪਾਂ ਧੰਨਵਾਦ ਕਰਦੇ ਆ ਅਮਰੀਕ ਸਿੰਘ ਜੀ। ਅਮਰੀਕ ਸਿੰਘ ਜੀ, ਇਧਰ ਤੁਹਾਡੇ ਪਿਛਲੇ ਪਾਸੇ ਆਪਾਂ ਧੰਨਵਾਦ ਕਰਦੇ ਆ। ਇਹਦੇ ਸਾਹਮਣੇ ਕਹਿੰਦੇ ਵੀ ਜਿੱਥੇ ਵੀ ਖੇਡ ਮੇਲਾ ਹੁੰਦਾ, ਉੱਥੇ ਜ਼ਰੂਰ ਪੁੱਜਦੇ ਆ। ਇੰਗਲੈਂਡ ਨਿਵਾਸੀ ਆ ਸਰਦਾਰ ਅਮਰੀਕ ਸਿੰਘ ਜੀ ਭੁੱਲਾ ਰਾਈ, ਬਹੁਤ ਬਹੁਤ ਧੰਨਵਾਦ। ਤੇ ਇਧਰ ਬਿੰਦਰ ਬਾਕਾਪੁਰੀਆ, ਪ੍ਰਸਿੱਧ ਲੋਕ ਗਾਇਕ, ਲੋਕ ਰਾਈਟਰ, ਧੰਨਵਾਦ ਕਰਦੇ ਆ।
ਅਤੇ ਜੀਵਨ ਸਪੇਨ, ਕਾਕੂ ਸਪੇਨ।
ਔਰ ਧੰਨਵਾਦ ਹੈ ਜੀ ਸਾਡੇ ਰਵੀ ਆਸਟ੍ਰੇਲੀਆ, ਜਿਨ੍ਹਾਂ ਵੱਲੋਂ ਅਗਲੇ ਸਾਲ ਬੁਲਟ ਮੋਟਰਸਾਈਕਲ ਦਿੱਤਾ ਜਾਣਾ। ਰਵੀ ਬਾਈ ਆਸਟ੍ਰੇਲੀਆ, ਅਗਲੇ ਸਾਲ ਬੁਲਟ ਮੋਟਰਸਾਈਕਲ ਦਾ ਪਟਕੇ ਦਾ ਇਨਾਮ ਦਿੱਤਾ ਜਾਣਾ ਬਾਈ ਵੱਲੋਂ। ਧੰਨਵਾਦ ਹੈ ਜੀ।
ਲਓ ਸਾਡੇ ਦਰਮਿਆਨ ਕਾਲੂ ਪਹਿਲਵਾਨ ਜੀ ਬਾੜੋਵਾਲ ਤੇ ਰਵੀ ਪਹਿਲਵਾਨ ਜੀ ਫਿਰ ਅੱਜ ਦੀ ਝੰਡੀ ਵਾਲੇ ਮੱਲ ਪੁੱਜ ਗਏ ਆ। ਸਰਦਾਰ ਬਲਦੇਵ ਸਿੰਘ ਜੀ ਖਹਿਰਾ ਸਾਹਿਬ, ਹੱਥ ਜੋੜ ਕੇ ਬੇਨਤੀ ਹੈ, ਸਾਰੀਆਂ ਸ਼ਖਸੀਅਤਾਂ ਆ ਜਾਓ, ਆਪਾਂ ਇੱਕ ਨੰਬਰ ਝੰਡੀ ਦੀ ਫੋਟੋ ਕਰਵਾਉਣੀ ਹੈ। ਇੰਦਰਜੀਤ ਸਿੰਘ ਜੀ ਸੰਧੂ ਸਾਹਿਬ।
ਆਇਓ, ਆਇਓ ਮੇਰੇ ਵੀਰੋ, ਜਿਹੜੇ ਸਾਡੇ ਕਰਮਜੀਤ ਭਰਾ ਨੇ ਨਾਂ ਬੋਲੇ ਆ, ਉਹ ਜਲਦੀ ਤੋਂ ਜਲਦੀ ਆ ਜਾਣ। ਉਹ ਸਾਬਕਾ ਮੈਂਬਰ ਪੰਚਾਇਤ ਹੁਸਨ ਲਾਲ ਤੇ ਪੁਰਤਗਾਲ ਤੋਂ ਸਾਡੇ ਵੀਰ ਪ੍ਰਵਿੰਦਰ ਕਲਸੀ, ਕਿਆ ਬਾਤ ਹੈ, ਪ੍ਰਵਿੰਦਰ ਕਲਸੀ ਕਹਿੰਦੇ ਲਾਈਵ ਜੁੜਿਆ ਹੋਇਆ ਪੁਰਤਗਾਲ ਤੋਂ ਸਾਡਾ ਵੀਰ, ਆਪਾਂ ਧੰਨਵਾਦ ਕਰਦੇ ਆ ਸਾਡੇ ਹੁਸਨ ਲਾਲ ਜੀ, ਕਹਿੰਦੇ ਸਾਬਕਾ ਮੈਂਬਰ ਪੰਚਾਇਤ, ਵੱਡੇ ਮਾਣ ਕਰਦੇ ਨੇ ਬੋਲਾਂ ਤੋਂ ਖੁਸ਼ ਹੋ ਕੇ ਮਾਇਆ ਦੇ ਗੱਫੇ ਵੀ ਭੇਜਦੇ। ਹਾਂਜੀ ਕਰਮਦੀਨ ਜੀ।
ਇਧਰ ਸਰਦਾਰ ਬਲਦੇਵ ਸਿੰਘ ਜੀ ਖਹਿਰਾ ਸਾਹਿਬ ਪੁੱਜੇ ਹੈ। ਇਸ ਨਗਰ ਦੇ ਜੰਮਪਲ ਸ਼ਖਸੀਅਤ ਹੈ, ਜਿਹਦੀ ਬਦੌਲਤ ਇਸ ਇਲਾਕੇ ਨੂੰ ਬਹੁਤ ਵੱਡਾ ਮਾਣ ਹੈ। ਧੰਨਵਾਦ ਕੀਤਾ ਜਾ ਰਿਹਾ ਜਿਹੜੇ ਸਾਡੇ ਦਰਮਿਆਨ ਪੁੱਜੇ ਹੋਏ ਚਿਹਰਿਆਂ ਦੇ ਵਿੱਚ ਸਰਦਾਰ ਬਲਦੇਵ ਸਿੰਘ ਜੀ ਖਹਿਰਾ, ਸਾਬਕਾ ਵਿਧਾਇਕ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਹਲਕਾ। ਕਾਲੂ ਪਹਿਲਵਾਨ ਜੀ ਬਾੜੋ ਵਾਲੇ ਕੋਲ ਹੱਥ ਖੜਾ ਕਰੋ, ਫੁੱਲਾਂ ਵਾਲੀ ਕੈਂਕ ਹੈ। ਅੱਜ ਦੀ ਵੱਡੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ, ਤਾੜੀਆਂ ਮਾਰ ਦਿਓ ਜ਼ੋਰਦਾਰ ਦੋਨਾਂ ਮੱਲਾਂ ਦੇ ਲਈ। ਆਹ ਸਿਰੇ ਦੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਹੈ। ਸਾਰੀ ਭਗਤ ਮੰਡਲੀ ਦਾ, ਗ੍ਰਾਮ ਪੰਚਾਇਤ ਦਾ, NRI ਵੀਰਾਂ ਦਾ ਔਰ ਜਿੰਨੀਆਂ ਵੀ ਸਟੇਜ ਤੇ ਬੈਠੀਆਂ ਸ਼ਖਸੀਅਤਾਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਵੱਲੋਂ।
ਸਰਦਾਰ ਸੋਹਣ ਸਿੰਘ ਜੀ ਸਰਪੰਚ, ਉਹਨਾਂ ਨੂੰ ਬੇਨਤੀ ਹੈ ਮੰਚ ਦੇ ਉੱਪਰ ਪਹੁੰਚਣ। ਉੱਥੇ ਨਾਲ ਦੱਸਣ ਦੀ ਜ਼ਰੂਰਤ ਹੈ ਕਿ ਅੱਜ ਜਿਹੜਾ ਪਹਿਲਾ ਸਪਲੈਂਡਰ ਮੋਟਰਸਾਈਕਲ ਦਾ ਇਨਾਮ ਹੈ, ਉਸ ਦੇ ਸਪਾਂਸਰ ਸਰਦਾਰ ਤਲਵਿੰਦਰ ਸਿੰਘ ਜੀ ਅਟਵਾਲ ਨੇ ਔਰ ਉਪ ਜੇਤੂ ਨੂੰ ਜਿਹੜਾ ਇਨਾਮ ਸਰਦਾਰ ਸੀਤਲ ਸਿੰਘ ਜੀ ਦੇ ਪਰਿਵਾਰ ਵੱਲੋਂ ਦਿੱਤਾ ਜਾਵੇਗਾ। ਸੋ ਵੱਡੇ ਮਾਣ ਇਹਨਾਂ ਪਰਿਵਾਰਾਂ ਵੱਲੋਂ ਆ ਰਹੇ ਨੇ ਬੋਲਾਂ ਤੋਂ ਖੁਸ਼ ਹੋ ਕੇ। ਉਧਰ ਰਵੀ ਬੇਰਾ, ਸਰਦਾਰ ਮੱਖਣ ਸਿੰਘ ਜੀ ਯੂਕੇ, ਸਰਦਾਰ ਮੱਖਣ ਸਿੰਘ ਜੀ ਨੂਰ ਮਹਿਲ ਵਾਲੇ ਯੂਕੇ, ਉਹਨਾਂ ਦਾ ਪਿਆਰਾ ਪੱਟਾ ਤਿਆਰ ਕੀਤਾ ਹੋਇਆ ਇਹ ਸ਼ਾਗਿਰਦ ਹੈ ਉਹਨਾਂ ਦਾ, ਜਿਨ੍ਹਾਂ ਦੀ ਅੱਜ ਕੁਸ਼ਤੀ ਹੋ ਰਹੀ। ਨੂਰ ਮਹਿਲ ਤੇ ਮੌਕਾ ਹੀ ਨਹੀਂ ਮਿਲਿਆ ਮੈਨੂੰ ਬੋਲਣ ਦਾ ਬਾਈ, ਮੇਰੇ ਹੱਥ ਮਾਈਕ ਹੀ। ਔਰ ਸਨਮਾਨਿਤ ਕੀਤਾ ਜਾ ਰਿਹਾ। ਸੋ ਨਾਲ ਹੀ
ਉਧਰ ਮੋਹਨ ਸਿੰਘ ਜੀ ਢੇਸੀ ਰੂਪੋਵਾਲ ਤੋਂ, ਕਹਿੰਦੇ ਮਨਪ੍ਰੀਤ ਢੇਸੀ ਤੇ ਹਰਪ੍ਰੀਤ ਢੇਸੀ ਦੇ ਪਿਤਾ ਜੀ, ਅੰਟਾਰੀਓ ਕਬੱਡੀ ਕਲੱਬ ਅੰਟਾਰੀਓ ਦੇ ਮੇਨ ਆਰਗੇਨਾਈਜ਼ਰ ਮਨਪ੍ਰੀਤ ਢੇਸੀ ਜੀ।
ਵੱਡੀਆਂ ਕੁਸ਼ਤੀਆਂ ਦੋ ਚੱਲ ਰਹੀਆਂ ਨੇ ਉੱਪਰਲੇ ਪਾਸੇ।
ਧੰਨਵਾਦ ਹਰਮੇਲ ਢੇਸੀ ਜੀ। ਹਾਂਜੀ।
ਇਧਰਲੇ ਪਾਸੇ, ਉੱਪਰਲੇ ਪਾਸੇ ਰਵੀ ਪਹਿਲਵਾਨ, ਸੌਰੀ, ਬਾਜ ਪਹਿਲਵਾਨ ਜੀ ਰੌਣੀ ਤੇ ਥੱਲੜੇ ਪਾਸੇ ਸਾਹਮਣੇ ਦੇਖਾਂਗੇ ਹਰਮਨ ਪਹਿਲਵਾਨ ਜੀ ਆਲਮਗੀਰ ਹੈ। ਉਧਰ ਰਵੀ ਪਹਿਲਵਾਨ ਜੀ ਬੇਰਾ ਤੇ ਨਾਲ ਕਾਲੂ ਪਹਿਲਵਾਨ ਜੀ ਬਾੜੋਵਾਲ ਦੇ ਦਰਮਿਆਨ ਅੱਜ ਦੀ ਵੱਡੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਬੁੱਕਾਂ ਭਰ ਭਰ ਵੰਡਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲੇ ਲਾਈਨ 'ਚ ਖੜਦੇ ਦੇਖੇ ਨੇ।
ਉਸ ਮਾਲਕ ਦੇ ਕਿਹੜਾ ਜਾਣੇ ਰੰਗਾਂ ਨੂੰ, ਜਿਉਂਦੇ ਡੁੱਬਦੇ ਡੁੱਬੇ ਤਰਦੇ ਦੇਖੇ ਨੇ। ਕਹਿੰਦੇ ਸੀ ਵਹਿਮ ਦਾ ਇਲਾਜ ਕੋਈ ਨਹੀਂ, ਆਹ ਚੌਂਕਾਂ ਦੇ ਵਿੱਚ ਖੋਪੇ ਧਰਦੇ ਦੇਖੇ ਨੇ। ਵਕਤ ਬਦਲਦਾ ਕਿਸੇ ਨੂੰ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਹਰਦੇ ਦੇਖੇ ਨੇ। ਪਾਰਸ ਮਾਨ ਕਰੀ ਨਾ ਫੋਕੀ ਸ਼ੋਹਰਤ ਦਾ, ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ। ਉਹ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਨੇ।
ਕਿਆ ਬਾਤ ਹੈ! ਬਹੁਤ ਹੀ ਸਤਿਕਾਰਯੋਗ ਗੁਰਦੀਪ ਭਾਜੀ, ਮਾਸਟਰ ਜਗਦੀਪ ਜੀ ਰੂਪੋਵਾਲ ਤੋਂ ਸਾਰੇ ਛਿੰਝ ਕਮੇਟੀ ਦੇ ਪ੍ਰਬੰਧਕ ਵੀਰਾਂ ਦੇ ਨਾਲ ਪਹੁੰਚੇ ਨੇ।
ਅੰਕਲ
ਹਰਮੇਲ ਸਿੰਘ ਜੀ ਦਾ ਸਨਮਾਨ।
ਸਾਡੇ ਮੋਹਨ ਸਿੰਘ ਜੀ ਢੇਸੀ ਸਾਹਿਬ, ਧੰਨਵਾਦ। ਕਹਿੰਦੇ ਵੀ ਮਨਪ੍ਰੀਤ ਤੇ
ਮੇਜਰ ਸਿੰਘ ਜੀ ਦਾ ਸਨਮਾਨ।
ਹਰਪ੍ਰੀਤ, ਸਾਡੇ ਦੋਨੇ ਵੀਰ ਕੈਨੇਡਾ ਨਿਵਾਸੀ, ਵੱਡਾ ਯੋਗਦਾਨ ਨਾਲ ਜਗਦੀਸ਼ ਮਾਸਟਰ ਜੀ, ਧੰਨਵਾਦ।
ਰਿੰਕਾ ਸਾਹਿਬ, ਇੱਕ ਮਿੰਟ ਜੀ। ਇੱਕ ਆਪਾਂ ਬਹੁਤ ਵੱਡਾ ਸਹਿਯੋਗ ਹੈ, ਕਿਉਂਕਿ ਬੀਤੇ ਕੁਝ ਦਿਨ ਪਹਿਲਾਂ ਇੱਕ ਬਹੁਤ ਵੱਡੀ ਟ੍ਰੈਜਡੀ ਹੋਈ ਸੀ, ਬੜਾ ਵੱਡਾ ਇੱਕ ਦੁਖਾਂਤ ਹੋਇਆ ਸੀ। ਸੋ ਸਾਡਾ ਇੱਕ ਪਿਆਰਾ ਬੱਚਾ ਜਿਹੜਾ ਇੱਕ ਭਿਆਨਕ ਐਕਸੀਡੈਂਟ ਦੀ ਭੇਟ ਚੜ੍ਹ ਗਿਆ ਸੀ। ਸੋ ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਸਾਡੇ ਭਾਈ ਇੰਦਰਜੀਤ ਸਿੰਘ ਜੀ ਸਿੱਧੂ, ਸੰਦੀਪ ਸਿੰਘ ਜੀ ਕਾਕੂ ਸਪੇਨ, ਗੁਰਦੁਆਰਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਜੇ ਵਾਂਟਿਕ, ਹਾਂ, ਵਿਲੇਜ
ਆ ਤਾੜੀ।
ਵਿਲੇਜ ਬੇਕਰ ਸ਼ਹਿਰ ਬਾਰਸੀਲੋਨਾ।
ਵਾਹ ਜੀ ਵਾਹ, ਉਧਰਲੇ ਪਾਸੇ ਦੇਖੋ ਬਈ, ਕਿਆ ਬਾਤ ਹੈ।
ਹੈਲੋ, ਹੈਲੋ, ਉੱਥੋਂ ਸੰਗਤ ਨੇ ਕੁਝ ਜਿਹੜੇ ਪੈਸੇ, ਲਗਭਗ 75,000 ਦੀ ਰਾਸ਼ੀ ਇਕੱਠੀ ਕਰਕੇ ਭੇਜੀ ਆ ਉਸ ਪਰਿਵਾਰ ਵਾਸਤੇ ਜਿਨ੍ਹਾਂ ਦਾ ਪਿਆਰਾ ਬੱਚਾ ਰੱਬ ਨੂੰ ਪਿਆਰਾ ਹੋ ਗਿਆ। ਸੋ ਸਾਬੀ ਸਪੇਨ, ਜਿਸ ਦੀ ਕੁਝ ਸਮਾਂ ਪਹਿਲਾਂ ਡੈਥ ਹੋਈ ਸੀ, ਉਸ ਦੇ ਪਿਤਾ ਰਾਣਾ ਜੀ ਨੂੰ ਇਹ 75,000 ਦੀ ਰਾਸ਼ੀ ਜਿਹੜੀ ਹੈ ਉਹ ਭੇਟ ਕੀਤੀ ਜਾ ਰਹੀ ਹੈ।
ਕਾਕਾ ਜੀ, ਵਿੱਚੇ ਆ ਜਾਓ, ਇੰਨਾ ਟਾਈਮ ਨਹੀਂ ਹੈਗਾ ਹੁਣ। ਆਹ ਕੁਸ਼ਤੀ ਬੋਲਦੀ, ਅੱਜ ਦੀਆਂ ਵੱਡੀਆਂ ਦੋ ਕੁਸ਼ਤੀਆਂ ਨੇ। ਇੱਧਰਲੇ ਪਾਸੇ ਗਾਮਾ ਸਾਡਾ ਭਰਾ ਖਹਿਰੇ ਵਾਲਾ
ਮਿੰਟੂ ਪੰਜ ਆਪਣਾ ਸਨਮਾਨ ਲਓ ਜੀ।
ਜੱਸਾ ਕੈਨੇਡਾ ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖ ਰਿਹਾ, ਉਸ ਭਰਾ ਦੇ ਵੱਲੋਂ 500 ਰੁਪਏ ਜਿੱਤਣ ਵਾਲੇ ਭਲਵਾਨ ਨੂੰ ਕਰ ਦਿੱਤਾ, ਜਿਹੜੀ ਝੰਡੀ ਤੇ ਕੁਸ਼ਤੀ ਚੱਲ ਰਹੀ ਹੈ। ਇਧਰਲੇ ਪਾਸੇ ਬਾਜ ਰੌਣੀ, ਉੱਪਰਲੇ ਪਾਸੇ ਹਰਮਨ ਪਹਿਲਵਾਨ ਜੀ ਆਲਮਗੀਰ ਹੈ, ਜਿਨ੍ਹਾਂ ਦੇ ਦਰਮਿਆਨ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ। ਸਟੇਜ ਤੋਂ ਖੱਬੇ ਪਾਸੇ ਹੈ, ਸਟੇਜ ਤੋਂ ਸੱਜੇ ਪਾਸੇ ਜਿਹੜੀ ਕਾਲੂ ਪਹਿਲਵਾਨ ਜੀ ਬਾਹਰੋਵਾਲ ਉੱਪਰਲੇ ਪਾਸੇ ਹੈ ਤੇ ਰਵੀ ਪਹਿਲਵਾਨ ਜੀ ਬੇਰਾ ਥੱਲੜੇ ਪਾਸੇ ਅੱਜ ਦੀ ਵੱਡੀ ਕੁਸ਼ਤੀ ਚੱਲ ਰਹੀ ਹੈ। ਇਹਨਾਂ ਮੱਲਾਂ ਦਾ ਬਹੁਤ ਵੱਡਾ ਧੰਨਵਾਦ ਹੈ। ਮੰਗਾ ਬਿਜਲੀ ਵਾਲਾ ਜੋਨੀ ਸਾਡਾ ਭਰਾ, ਸੁੱਖੇ ਭਰਾ ਦਾ, ਦੀਪੇ ਵੀਰ ਦਾ, ਉਹਦੇ ਬਲਦੇਵ ਸਿੰਘ ਜੀ ਖਹਿਰਾ ਸਾਹਿਬ, ਸਰਪੰਚ ਹਰਬੰਸ ਲਾਲ ਜੀ ਉਹਨਾਂ ਦਾ, ਬਿੱਟੂ ਬਲਾਤੀਆ ਜੀ, ਗੋਲਡੀ USA, Inderjit Sodho ਉਹਨਾਂ ਦਾ, ਮੰਗਾ ਬਿਜਲੀ, ਜੋਨੀ ਸਾਡਾ ਭਰਾ ਡੈਰੀ ਵਾਲਾ, ਜੀਵਨ ਸਪੇਨ, ਕਾਕੂ ਸਪੇਨ, ਮੋਤਾ ਸਿੰਘ ਜੀ USA, Balvir Singh ji ਉਹਨਾਂ ਦਾ, ਸੁਖਵੀਰ ਸਿੰਘ ਜੀ ਸੁੱਖਾ, ਕੁਲਵੀਰ ਸਿੰਘ ਜੀ ਪ੍ਰੇਮ ਪੰਚ ਜੀ ਉਹਨਾਂ ਦਾ, ਹੁਸਨ ਲਾਲ ਪੰਚ ਸਾਹਿਬ ਉਹਨਾਂ ਦਾ, ਰਮੇਸ਼ ਬਾਈ ਉਹਨਾਂ ਦਾ, ਚਮਨ ਲਾਲ ਰਾਣਾ ਜੀ, ਹੈਪੀ ਕਲਸੀ ਜੀ ਉਹਨਾਂ ਦਾ, ਪਰਮਜੀਤ ਸਟੂਡੀਓ ਦਾ ਧੰਨਵਾਦ ਹੈ। ਨਿੰਮੇ ਭਰਾ ਉਹਨਾਂ ਦਾ, ਵਿੱਕੀ ਜੀਤਾ ਬੈਲੀ ਪੰਚ, ਕੱਲੇ ਕੱਲੇ ਪਰਿਵਾਰ ਦਾ ਦਿਲੋਂ ਧੰਨਵਾਦ ਹੈ, ਜਿਨ੍ਹਾਂ ਵੱਲੋਂ ਬਹੁਤ ਵੱਡੇ ਸਹਿਯੋਗ ਦਿੱਤੇ ਗਏ ਹੈ। ਉਧਰ ਸਰਦਾਰ ਤਾਜ ਸਿੰਘ ਜੀ ਘੋਲਾ ਖਹਿਰਾ ਪਟੀਆ ਫਿਲੌਰ ਵਾਲੇ, ਇਸੇ ਨਗਰ ਦੇ ਵੱਡੇ ਪ੍ਰਮੋਟਰ ਨੇ, ਅੱਜ ਦੇ ਖੇਡ ਮੇਲੇ ਨੂੰ ਲਾਈਵ ਦੇਖ ਰਿਹਾ। ਵੱਡੀ ਕੁਸ਼ਤੀ ਚੱਲ ਰਹੀ ਹੈ, ਸਾਹਮਣੇ ਦੇਖਾਂਗੇ ਕਾਲੂ ਪਹਿਲਵਾਨ ਜੀ ਬਾੜੋਵਾਲ ਤੇ ਥੱਲੜੇ ਪਾਸੇ ਮੱਲ ਕਹਿੰਦੇ ਇਸ ਵੇਲੇ ਰਵੀ ਪਹਿਲਵਾਨ ਜੀ ਬੇਰਾ। ਇਧਰਲੇ ਪਾਸੇ ਦੇਖਾਂਗੇ, ਉੱਪਰਲੇ ਪਾਸੇ ਬਾਜ ਪਹਿਲਵਾਨ ਜੀ ਰੌਣੀ ਤੇ ਹਰਮਨ ਪਹਿਲਵਾਨ ਜੀ ਆਲਮਗੀਰ ਦੇ ਦਰਮਿਆਨ ਕੁਸ਼ਤੀ ਬਿਲਕੁਲ ਸਟੇਜ ਤੋਂ ਖੱਬੇ ਪਾਸੇ ਚੱਲ ਰਹੀ ਦੋਨਾਂ ਮੱਲਾਂ ਦੇ ਦਰਮਿਆਨ। ਸਾਡੇ ਜਤਨ ਸਾਈਂ ਜੀ ਬਕਾਪੁਰ ਵਾਲਿਆਂ ਨੂੰ ਬੇਨਤੀ ਹੈ ਵੀ ਆ ਕੇ ਬਣਦਾ ਸਨਮਾਨ ਲੈ ਲਓ। ਸਾਡੇ ਨਗਰ ਦੀਆਂ ਸ਼ਖਸੀਅਤਾਂ ਦੇ ਵੱਲੋਂ ਜਤਨ ਸਾਈਂ ਜੀ ਬਕਾਪੁਰ ਵਾਲੇ, ਉਹਨਾਂ ਨੂੰ ਬੇਨਤੀ ਹੈ ਵੀ ਬਣਦਾ ਸਨਮਾਨ ਲੈ ਲਓ। ਜੇ ਆਹ ਕੁਸ਼ਤੀ ਦਾ ਸਵਾਦ ਆਉਂਦਾ ਜਿਹੜੀ ਰੋਡ ਵਾਲੇ ਪਾਸੇ ਚੱਲਦੀ ਹੈ, ਤਾੜੀਆਂ ਮਾਰ ਦਿਓ ਜ਼ੋਰਦਾਰ। ਕਾਲੂ ਪਹਿਲਵਾਨ ਜੀ ਬਾੜੋਵਾਲ ਔਰ ਰਵੀ ਪਹਿਲਵਾਨ ਜੀ ਬੇਰੇ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਪਿੰਜਰਾ ਲੱਖ ਹੋਵੇ ਭਾਵੇਂ ਸੋਨੇ ਦਾ, ਆਜ਼ਾਦ ਪੰਛੀ ਜਿਹਾ ਮਜ਼ਾ ਨਹੀਂ ਆ ਸਕਦਾ। ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਤਾਰੂ ਲੱਖ ਹੋਵੇ ਭਾਵੇਂ ਸਮੁੰਦਰਾਂ ਦਾ, ਆਹ ਬਿਨਾਂ ਮਲਾਹ ਦੇ ਨਹੀਂ ਪਾਰ ਜਾ ਸਕਦਾ। ਪਿਆਰਾ ਸਿੰਘਾ, ਸ਼ੇਰ ਮਰ ਜੂ ਭੁੱਖ ਦੁੱਖੋਂ, ਪਰ ਮਰਦਾ ਮਰਦਾ ਕਦੇ ਘਾਹ ਨਹੀਂ ਖਾ ਸਕਦਾ। ਜੇ ਕੁਸ਼ਤੀ ਦਾ ਸਵਾਦ ਆਉਂਦਾ, ਤਾੜੀ ਮਾਰ ਦਿਓ ਜ਼ੋਰਦਾਰ। ਕਾਲੂ ਪਹਿਲਵਾਨ ਜੀ ਬਾੜੋਵਾਲ ਉੱਪਰਲੇ ਪਾਸੇ, ਆਹ ਥੱਲੜੇ ਪਾਸੇ ਰਵੀ ਪਹਿਲਵਾਨ ਜੀ ਬੇਰਾ। ਅੱਜ ਦੀ ਵੱਡੀ ਕੁਸ਼ਤੀ ਆ। ਇੱਧਰ ਬਾਜ ਤੇ ਹਰਮਨ ਦੇ ਦਰਮਿਆਨ ਯੁੱਧ ਚੱਲਦਾ। ਉਧਰ ਕਹਿੰਦੇ ਜੋਨੀ ਸਾਡਾ ਭਰਾ ਤੇ ਸੁੱਖਾ ਸਾਡਾ ਵੀਰ ਤੇ ਵਿਜੇ ਪਹਿਲਵਾਨ ਜੀ ਇਸ ਵੇਲੇ ਫਗਵਾੜੇ ਵਾਲੀ ਕੁਸ਼ਤੀ ਦੀ ਦੇਖ ਰੇਖ ਕਰ ਰਹੇ ਆ।
ਆ ਸਟੇਜ ਦੇ ਸਾਹਮਣੇ ਮੇਰੇ ਪਹਿਲਵਾਨ ਵੀਰੋ, ਥੋੜ੍ਹੇ ਜਿਹੇ ਪਿੱਛੇ ਜਾਓ, ਅਖਾੜੇ ਦੇ ਅੰਦਰ ਨਾ ਜਾਓ, ਥੋੜ੍ਹੇ ਜਿਹੇ ਪਿੱਛੇ ਹੋ ਜਾਓ ਭਾਈ, ਪਲੀਜ਼। ਆ ਪਿੱਛੇ ਵੀ ਸਟੇਜ ਤੇ ਬੈਠੇ
ਸਾਡੇ ਬਹੁਤ ਹੀ ਸਤਿਕਾਰਯੋਗ ਚਾਂਦੀ ਬਾਈ ਥੰਮਣਾ, ਉੱਘੇ ਗੀਤਕਾਰ ਚਾਂਦੀ ਥੰਮਣਾ, ਉੱਘੇ ਗੀਤਕਾਰ ਸਾਡੇ ਨਾਲ ਲਾਈਵ ਜੁੜੇ ਹੋਏ ਆ ਔਰ ਦੀਪਾ ਪੁਰਤਗਾਲ, ਇਹਨਾਂ ਵੀਰਾਂ ਦਾ ਸਪੈਸ਼ਲ ਤੌਰ ਤੇ ਬਹੁਤ ਬਹੁਤ ਧੰਨਵਾਦ। ਦੀਪਾ ਪੁਰਤਗਾਲ ਤੇ ਚਾਂਦੀ ਥੰਮਣਾ, ਉੱਘੇ ਗੀਤਕਾਰ, ਬਹੁਤ ਬਹੁਤ ਧੰਨਵਾਦ ਵੀਰਾਂ ਦਾ।
ਆ ਜਿਹੜੇ ਉਹਨਾਂ ਨੇ ਵੀ ਆਨੰਦ ਮਾਣਨਾ, ਉਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ। ਭਲਵਾਨੋ, ਥੱਲੇ ਬਹਿ ਜਾਓ ਤੁਸੀਂ। ਉਧਰ ਨਿਰਮਲ ਸਰਪੰਚ ਨਗਰ ਦੇ, ਬਹੁਤ ਬਹੁਤ ਧੰਨਵਾਦ। ਬੰਦਾ ਕਲਸੀ।
ਅੰਕਲ ਜੀ,
ਬਿੱਟੂ ਬਲੇਤੀਆ ਲਾਈਵ ਜੁੜਿਆ ਹੋਇਆ।
ਹੈਲੋ।
ਬਹੁਤ ਬਹੁਤ ਧੰਨਵਾਦ। ਹਾਂਜੀ।
ਜੱਸਾ ਕੈਨੇਡਾ, ਜਿਸ ਭਰਾ ਦੇ ਵੱਲੋਂ ਜੇਤੂ ਭਰਾ ਲਈ ਹੋਰ ਵੱਡੇ ਮਾਣ ਤੇ ਸਤਿਕਾਰ ਕੀਤੇ ਹੋਏ ਆ। ਤੇ ਗਾਮਾ ਖਹਿਰਾ ਦਾ ਸਪੁੱਤਰ ਹੈ। ਆਹ ਕੁਸ਼ਤੀ ਕਹਿੰਦੇ ਪੁਆਇੰਟ ਦੇ ਆਧਾਰ ਤੇ ਸ਼ੁਰੂ ਹੋਣ ਲੱਗੀ ਹੈ। ਬਾਜ ਪਹਿਲਵਾਨ ਜੀ ਰੌਣੀ ਤੇ ਹਰਮਨ ਪਹਿਲਵਾਨ ਜੀ ਆਲਮਗੀਰ, 3 ਮਿੰਟ ਦਾ ਟਾਈਮ ਹੈ। ਉਧਰ ਕਾਲੂ ਪਹਿਲਵਾਨ ਜੀ ਬਾੜੋਵਾਲ ਦੇ ਨਾਲ ਰਵੀ ਪਹਿਲਵਾਨ ਜੀ ਬੇਰਾ।
ਨਾੜੀ ਫਿਲੌਰ, ਲਓ ਜੀ ਆਪਣਾ ਸਨਮਾਨ।
ਆਹ ਕੁਸ਼ਤੀ ਕਹਿੰਦੇ ਬਹੁਤ ਵੱਡੇ ਪੱਧਰ ਦੀ, 20 ਮਿੰਟ ਜਿਹੜੇ ਪਹਿਲਾਂ ਚੱਲ ਗਈ ਤੇ ਹੁਣ ਦੂਸਰੀ ਕੁਸ਼ਤੀ ਉਧਰਲੇ ਪਾਸੇ ਵੱਡਾ ਰਿਜ਼ਲਟ ਹੈ।
ਭਾਜੀ, ਪਿੱਛੇ ਜੇ ਬਹਿ ਜਾ ਯਾਰ, ਪਲੀਜ਼, ਪਿੱਛੇ ਜੇ ਬਹਿ ਜਾ। ਹਾਂ, ਬਹਿ ਜਾ, ਬਹਿ ਜਾ ਪਿੱਛੇ।
ਸੋਢੀ ਲੰਬੜਦਾਰ, ਕਾਕੂ ਸਪੇਨ, ਕਾਕੂ ਸਪੇਨ, ਇੰਦਰਜੀਤ ਦਾ ਬੇਟਾ ਕਾਕੂ ਸਪੇਨ ਵਾਲਾ।
ਕਾਕੂ ਸਪੇਨ।
ਬਹੁਤ ਬਹੁਤ ਧੰਨਵਾਦ। ਲੈ ਵੀ ਮੱਖਣ ਬਾਈ, ਨਾਲੇ ਜਾਣਕਾਰੀ ਦੇ ਦਿਓ, ਸਾਡੇ ਜੀਵਨ ਸਪੇਨ, ਕਾਕੂ ਸਪੇਨ, ਇਹਨਾਂ ਵੱਲੋਂ 1 ਲੱਖ ਰੁਪਈਆ ਅਗਲੇ ਸਾਲ ਦੇ ਲਈ। ਤਾਂ ਉਧਰਲੇ ਪਾਸੇ ਰਵੀ ਸਾਡਾ ਭਰਾ ਆਸਟ੍ਰੇਲੀਆ ਦੀ ਧਰਤੀ ਦੇ ਵਿੱਚੋਂ ਮਹਿੰਗਾ ਸਿੰਘ ਦਾ ਪੋਤਰਾ, ਉਹਨਾਂ ਵੱਲੋਂ ਬੁਲਟ ਮੋਟਰਸਾਈਕਲ ਦਿੱਤਾ ਜਾਣਾ। ਜਿੱਥੇ ਤੀਰਥ ਸਿੰਘ ਕੈਨੇਡਾ, ਪੁੱਤਰ ਚੂੜ ਸਿੰਘ ਜੀ ਕੈਨੇਡਾ, ਉਹਨਾਂ ਦੇ ਪਰਿਵਾਰ ਵੱਲੋਂ ਇਸ ਸਾਲ ਸਿੰਗਰ ਸੀ, ਅਗਲੇ ਸਾਲ ਸਪਲੈਂਡਰ ਮੋਟਰਸਾਈਕਲ ਹੈ। ਉੱਥੇ ਸਰਦਾਰ ਜੋਗਾ ਸਿੰਘ ਜੀ ਕੈਨੇਡਾ, ਸਵਰਗਵਾਸੀ ਸ਼ੀਤਲ ਸਿੰਘ ਜੀ USA, ਸਵਰਗਵਾਸੀ ਹਰਜਿੰਦਰ ਸਿੰਘ ਜੀ USA, son of Bakhshish Singh ji, ਉਹਨਾਂ ਦੇ ਪਰਿਵਾਰ ਵੱਲੋਂ ਅਗਲੇ ਸਾਲ ਫਿਰ 1 ਲੱਖ ਦੇ ਸਹਿਯੋਗ ਹੋਣਗੇ। ਇਹਨਾਂ ਸਾਰੇ ਪਰਿਵਾਰਾਂ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ।
ਹਾਂਜੀ, ਬਹੁਤ ਬਹੁਤ ਧੰਨਵਾਦ। ਸਵਰਗਵਾਸੀ ਮੀਤਾ ਰਾਮ ਜੀ, ਸਾਬਕਾ ਸਰਪੰਚ ਜੀ ਦੇ ਸਮੁੱਚੇ ਪਰਿਵਾਰ ਦਾ 1 ਲੱਖ ਦੀ ਸੇਵਾ। ਅਵਤਾਰ ਸਿੰਘ ਭੋਲਾ ਜੀ ਦੇ ਵੱਲੋਂ ਵੀ 1 ਲੱਖ ਦੀ ਸੇਵਾ। ਉਧਰ ਤੀਰਥ ਸਿੰਘ ਕੈਨੇਡਾ, ਚੂੜ ਸਿੰਘ ਕੈਨੇਡਾ, ਇਹਨਾਂ ਦੇ ਵੱਲੋਂ ਇਸ ਸਾਲ ਸਿੰਗਰ ਦੀ ਸੇਵਾ ਤੇ ਅਗਲੇ ਸਾਲ
ਰੂਪੋਵਾਲ ਦੀ ਛਿੰਝ ਕਮੇਟੀ ਵੱਲੋਂ 1100 ਰੁਪਈਆ ਖਹਿਰਾ ਪਿੰਡ ਦੀ ਛਿੰਝ ਕਮੇਟੀ ਨੂੰ ਦਿੱਤੇ ਜਾ ਰਹੇ। ਬਹੁਤ ਬਹੁਤ ਧੰਨਵਾਦ ਜੀ।
ਅਗਲੇ ਸਿੰਘ ਜੀ ਕੈਨੇਡਾ।
ਬਿੱਟੂ ਬਾਰੀਆ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ।
500 ਰੁਪਏ।
ਗੁਰਦੀਪ ਭਾਜੀ।
ਹੈਲੋ ਰਿੰਕੂ, ਇੱਕ ਮਿੰਟ ਦੇ।
ਇੱਕ ਮਿੰਟ ਭਾਈ। ਸਰਦਾਰ ਬਲਦੇਵ ਸਿੰਘ ਜੀ ਖਹਿਰਾ ਸਾਹਿਬ ਹੋਰਾਂ ਦਾ ਸਨਮਾਨ ਹੋ ਰਿਹਾ ਜੀ। ਸਾਰੀ ਨਗਰ ਪੰਚਾਇਤ, ਛਿੰਝ ਕਮੇਟੀ ਮਿਲ ਜੁਲ ਕੇ MLA ਸਾਹਿਬ ਹੋਰਾਂ ਦਾ ਸਨਮਾਨ ਕਰ ਰਹੀ ਹੈ ਜੀ। ਧੰਨਵਾਦ।
ਸਰਦਾਰ ਅਮਰੀਕ ਸਿੰਘ ਜੀ ਭੁੱਲਾ ਰਾਈ ਤੋਂ ਪੁੱਜੇ, ਬਹੁਤ ਵੱਡਾ ਧੰਨਵਾਦ। ਸਰਦਾਰ ਅਵਤਾਰ ਸਿੰਘ ਜੀ ਕੋਲਾ ਖਹਿਰਾ ਭੱਟੀਆਂ ਫਿਲੌਰ ਦੇ ਵੱਲੋਂ ਕਾਲੂ ਵਾਲੀ ਤੇ ਰਵੀ ਵਾਲੀ ਕੁਸ਼ਤੀ ਤੇ 1000 ਜਿੱਤੇਗਾ।
ਧੰਨਵਾਦ ਜੀ ਸਾਡੇ ਬਾਈ ਜੀਵਨ ਸਪੇਨ, ਗੋਲਡੀ ਸੰਧੂ ਨਾਗਰਾ, ਪੰਮੀ ਖਹਿਰਾ, ਬਿੱਟੂ ਬਲਾਤੀਆ, ਸਾਰੇ ਵੀਰਾਂ ਦਾ ਧੰਨਵਾਦ। ਬਿੱਟੂ ਬਲਾਤੀਆ, ਜੀਵਨ ਸਪੇਨ, ਗੋਲਡੀ ਸੰਧੂ ਨਾਗਰਾ ਔਰ ਪੰਮੀ ਖਹਿਰਾ, ਵੀਰਾਂ ਦਾ ਬਹੁਤ ਵੱਡਾ ਸਹਿਯੋਗ, ਧੰਨਵਾਦ ਜੀ।
ਹਾਂਜੀ, ਸਾਡੇ ਪ੍ਰੀਤ ਕਬੱਡੀ 71000, ਆਪਾਂ ਧੰਨਵਾਦ ਕਰਦੇ ਸਾਡੇ ਵੀਰ ਦਾ, ਵੱਡਾ ਸਹਿਯੋਗ, ਬਹੁਤ ਬਹੁਤ ਧੰਨਵਾਦ ਸਾਡੇ ਪ੍ਰੀਤ ਕਬੱਡੀ 71000 ਦਾ।
ਇਧਰਲੇ ਪਾਸੇ ਧੰਨਵਾਦ ਕੀਤਾ ਜਾ ਰਿਹਾ ਸਾਡੇ ਮਹਿੰਗਾ ਸਿੰਘ ਦਾ ਪੋਤਰਾ ਰਵੀ ਆਸਟ੍ਰੇਲੀਆ ਦੀ ਧਰਤੀ ਤੋਂ, ਜਿਸ ਭਰਾ ਦੇ ਵੱਲੋਂ ਅਗਲੇ ਸਾਲ ਬੁਲਟ ਮੋਟਰਸਾਈਕਲ ਹੈ। ਤੀਰਥ ਸਿੰਘ ਕੈਨੇਡਾ, ਪੁੱਤਰ ਚੂੜ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਜਿਸ ਸਾਲ ਜਿਹਨਾਂ ਭਰਾਵਾਂ ਨੂੰ ਸਿੰਗਰ ਦੀ ਸੇਵਾ ਸੀ, ਅਗਲੇ ਸਾਲ ਸਪਲੈਂਡਰ ਮੋਟਰਸਾਈਕਲ ਹੈ। ਅਗਲੇ ਸਾਲ ਜਿੱਥੇ ਜੀਵਨ ਸਪੇਨ ਤੇ ਕਾਕੂ ਸਪੇਨ, ਇਹਨਾਂ ਭਰਾਵਾਂ ਵੱਲੋਂ ਇਸ ਸਾਲ ਵੀ ਲੱਖ ਰੁਪਏ ਸੀ, ਅਗਲੇ ਸਾਲ ਵੀ ਲੱਖ ਰੁਪਏ ਹੈ।
ਇਸ ਛਿੰਝ ਕਮੇਟੀ ਦੇ ਸਰਪ੍ਰਸਤ ਰਹੇ ਸਵਰਗੀ ਸ਼੍ਰੀ ਮੀਤਾ ਰਾਮ ਜੀ, ਸਾਬਕਾ ਸਰਪੰਚ ਪਿੰਡ ਖਹਿਰਾ, ਜਿਨ੍ਹਾਂ ਨੇ ਇਸ ਵਾਰ 1 ਲੱਖ ਰੁਪਏ ਦਾ ਵੱਡਾ ਸਹਿਯੋਗ ਕੀਤਾ ਹੈ। ਸੋ ਉਹਨਾਂ ਦਾ ਸਨਮਾਨ ਮੈਂ ਬੇਨਤੀ ਕਰਦਾ ਕਿ ਖਹਿਰਾ ਸਾਹਿਬ ਜਿਨ੍ਹਾਂ ਦੀ ਡਿਊਟੀ ਲਾਉਣਗੇ, ਤੁਸੀਂ ਬੈਠੋ, ਬਾਕੀ ਵਿਹਲਾ ਕੋਈ ਨਹੀਂ ਹੈ।
ਮੰਗੇ ਇਧਰਲੇ ਪਾਸੇ ਕੁਸ਼ਤੀ ਬਹੁਤ ਵੱਡੇ ਪੱਧਰ ਦੀ ਚੱਲ ਰਹੀ, ਕਾਲੂ ਪਹਿਲਵਾਨ ਜੀ ਬਾਹਰੋਵਾਲ ਤੇ ਦੂਸਰੇ ਪਾਸੇ ਪਹਿਲਵਾਨ ਜੀ ਬੇਰਾ।
ਆਹ ਬਾਈ।
ਵਾਹ ਜੀ ਵਾਹ।
ਗੁਰਮੁਖ ਭਾਜੀ, ਤਾਰੀ ਭਾਜੀ, ਕੋਈ ਵਿਹਲਾ ਤੇ ਇੱਧਰ ਆ ਜਾਓ, ਸਨਮਾਨ ਲਓ।
ਸਾਡੇ ਪ੍ਰਗਟ ਸਿੰਘ ਜੀ
ਤਾਰੀ ਭਾਜੀ ਆਓ, ਮਾੜਾ ਸਨਮਾਨ ਲਓ।
ਸਰਦਾਰ ਪ੍ਰਗਟ ਸਿੰਘ ਜੀ ਦੇ ਪੋਤਰੇ ਸਤਿੰਦਰ ਸਿੰਘ ਚੰਦੀ USA ਵੱਲੋਂ 70,000 ਦੀ ਸੇਵਾ ਇਸ ਸਾਲ। ਉੱਥੇ ਸਰਦਾਰ ਜੋਗਾ ਸਿੰਘ ਕੈਨੇਡਾ, ਸਵਰਗਵਾਸੀ ਫੀਤਰ ਸਿੰਘ USA, ਸਵਰਗਵਾਸੀ ਹਰਜਿੰਦਰ ਸਿੰਘ USA, ਸਵਰਗਵਾਸੀ ਬਖਸ਼ੀਸ਼ ਸਿੰਘ ਦੇ ਪਰਿਵਾਰ ਵੱਲੋਂ 1 ਲੱਖ ਰੁਪਏ ਦੀ ਸੇਵਾ।
ਹਾਂਜੀ ਰਿੰਕੇ।
ਹਾਂਜੀ।
ਬਿੰਦਾ ਖਹਿਰਾ ਜੀ ਇੱਕ ਜਾਣਕਾਰੀ ਦਿੰਦੇ ਵੀ ਸ਼ੀਰਾ ਪੰਚ ਸਾਹਿਬ ਬਕਾਪੁਰ ਤੇ ਨਾਲ ਲੱਖੀ ਭਾਜੀ, ਉਹਨਾਂ ਨੂੰ ਬੇਨਤੀ ਹੈ ਵੀ ਸਟੇਜ ਤੋਂ ਜਾ ਕੇ ਆਪਣਾ ਬਣਦਾ ਸਨਮਾਨ ਲੈ ਲਓ। ਅੱਜ ਦੀਆਂ ਵੱਡੀਆਂ ਦੋ ਕੁਸ਼ਤੀਆਂ ਦੇ ਵਿੱਚੋਂ ਇੱਕ ਕੁਸ਼ਤੀ ਕਹਿੰਦੇ ਇੱਕ ਨੰਬਰ ਦੀ ਆ, ਕਾਲੂ ਪਹਿਲਵਾਨ ਜੀ ਬਾੜੋਵਾਲ, ਰਵੀ ਪਹਿਲਵਾਨ ਜੀ ਬੇਰੇ ਦੇ ਦਰਮਿਆਨ ਕੁਸ਼ਤੀ ਹੈ। ਸਰਦਾਰ ਅਵਤਾਰ ਸਿੰਘ ਜੀ ਘੋਲਾ ਖਹਿਰਾ ਭੱਟੀਆਂ ਵੱਲੋਂ ਜਿਹੜਾ ਮੱਲ ਜਿੱਤੇਗਾ 1000 ਰੁਪਏ ਦੇ ਵੱਡੇ ਜਿਹੜੇ ਮਾਨ ਤੇ ਸਨਮਾਨ ਦਿੱਤੇ ਜਾਣੇ ਆ। ਆਹ ਕੁਸ਼ਤੀ ਪੁਆਇੰਟ ਦੇ ਆਧਾਰ ਤੇ ਚੱਲ ਰਹੀ ਹੈ।
ਇਹ ਸਾਡੇ ਰਾਣਾ ਭਾਜੀ ਐਲਾਨ ਕਰਦੇ ਆ ਬਈ ਅਵਤਾਰ ਸਿੰਘ ਜੀ ਘੋਲਾ ਸਾਹਿਬ ਹਰ ਜਿੱਤਣ ਵਾਲੇ ਭਲਵਾਨ ਦਾ ਵੱਡੇ ਪੱਧਰ ਤੇ ਮਾਨ ਸਨਮਾਨ ਕਰ ਰਹੇ ਨੇ। ਕਿਤੇ ਅੱਜ ਕਰਮਦੀਨ ਚੱਕ ਸਾਹਿਬ ਨੂੰ ਬਲੈਰੋ ਗੱਡੀ ਦੇ ਨਾਲ ਮਾਨ ਸਨਮਾਨ, ਭੈਣੀ ਵਾਲੇ ਸੋਖੇ ਦਾ ਲਗਭਗ 35,000 ਦੇ ਨਾਲ ਮਾਨ ਸਨਮਾਨ ਤੇ ਦਾਸ ਦਾ ਵੀ ਸਨਮਾਨ ਜਿਹੜਾ 11,000 ਦੇ ਨਾਲ ਕੀਤਾ ਗਿਆ ਅਤੇ ਸੁੱਖੀ ਵਿਰਕ ਦਾ ਵੀ ਵੱਡੇ ਪੱਧਰ ਤੇ 11,000 ਦੇ ਨਾਲ ਮਾਨ ਸਨਮਾਨ ਕੀਤਾ ਗਿਆ। ਅਵਤਾਰ ਘੋਲਾ ਖਹਿਰਾ ਜੀ ਕਹਿੰਦੇ ਨੇ USA ਦੇ ਵਿੱਚ ਬੈਠੇ ਵੱਡੇ ਖੇਡ ਪ੍ਰਮੋਟਰ ਤੇ
ਇੱਧਰ ਇਮਰਾਨ ਖਾਨ USA, Gaggu ਢੜਵਾੜ ਯਾਰਾਂ ਦੇ ਯਾਰ ਨੇ, ਦੋਨੇ ਢੜਵਾੜਾ ਪਿੰਡ ਦੇ ਨੇ। ਕੱਲਾ ਇੱਕ ਤੇ ਦੋ 11 ਵਾਲੀ ਗੱਲ ਰਹਿੰਦੀ ਹੈ। ਪੰਜਾਬ ਦੇ ਕਿਸੇ ਵੀ ਛਿੰਝ ਮੇਲੇ ਦੀ ਕਬੱਡੀ ਕੱਪ ਦੀ ਗੱਲ ਕਰੀਏ ਤੇ ਇਮਰਾਨ ਖਾਨ ਤੇ ਗੱਗੂ ਢੜਵਾੜ ਦਾ ਸਹਿਯੋਗ ਰਹਿੰਦਾ ਹੈ। ਅੱਜ ਦੇ ਛਿੰਝ ਮੇਲੇ ਨੂੰ ਲਾਈਵ ਦੇਖ ਰਹੇ ਨੇ ਭਰਾਵਾਂ ਦਾ ਧੰਨਵਾਦ ਹੈ। ਲਓ ਵੱਡੀ ਕੁਸ਼ਤੀ ਕਰ ਰਹੀ ਹੈ ਕਾਲੂ ਪਹਿਲਵਾਨ ਜੀ ਬਾੜੋਵਾਲ ਫੁੱਲਾਂ ਵਾਲੀ ਕੈਂਚ ਤੇ ਰਵੀ ਪਹਿਲਵਾਨ ਜੀ ਬੇਰਾ। ਆਹ ਕੁਸ਼ਤੀ ਪੁਆਇੰਟ ਦੇ ਆਧਾਰ ਤੇ ਚੱਲ ਰਹੀ ਬਿਲਕੁਲ ਸਟੇਜ ਦੇ ਸਾਹਮਣੇ। ਭਰਾਵਾਂ ਦਾ ਦਿਲੋਂ ਧੰਨਵਾਦ। ਇੱਧਰ ਕਾਲੂ ਦੀ ਤਾੜੀਆਂ ਮਾਰਦੇ ਉੱਪਰਲੇ ਪਾਸੇ ਆ। ਉੜਦੀ ਮਾਂ ਮਿੱਟੀ ਦੀ ਧੂੜ ਨਜ਼ਰ ਆ ਰਹੀ ਹੈ ਕਿ ਮਿਰਗਾਂ ਦੇ ਅੰਦਰ ਵੀ ਕਸਤੂਰੀ ਹੁੰਦੀ ਹੈ, ਹਰ ਕੰਮ ਲਈ ਮਿਹਨਤ ਜ਼ਰੂਰੀ ਹੁੰਦੀ ਹੈ। ਮੋਮਬੱਤੀ ਦੇ ਕੜਾਹੇ ਕਦੇ ਰਿੱਝਦੇ ਨਹੀਂ ਹੁੰਦੇ, ਆਹ ਸੂਰਜ ਕਣੀਆਂ ਦੇ ਨਾਲ ਭਿੱਜਦੇ ਨਹੀਂ ਹੁੰਦੇ। ਅੱਜ ਕਹਿੰਦੇ ਦੁਨੀਆ ਦੇ ਵੱਡੇ ਮੱਲ ਆ, ਜਿੰਨੀਆਂ ਵੀ ਪ੍ਰਬੰਧਕ ਕਮੇਟੀਆਂ, ਛਿੰਝ ਕਮੇਟੀਆਂ ਅੱਜ ਦੇ ਛਿੰਝ ਮੇਲੇ 'ਚ ਪੁੱਜੀਆਂ ਨੇ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ।
ਸਾਡੇ ਮਨਜੀਤ ਭਾਜੀ ਪੁਰਤਗਾਲ ਵਾਲੇ, ਉਹ ਵੀ ਲਾਈਵ ਜੁੜੇ ਹੋਏ ਨੇ, ਧੰਨਵਾਦ ਕਰਦੇ ਆ।
ਇੱਧਰ ਜੱਸਾ ਕੈਨੇਡਾ, ਗਾਮਾ ਖਹਿਰਾ ਜੀ, ਉਹਨਾਂ ਵੱਲੋਂ ਬਹੁਤ ਵੱਡੇ ਸਹਿਯੋਗ ਜਿਹੜੇ ਪੁੱਜਦੇ ਹੋਏ ਆ, ਭਰਾਵਾਂ ਦਾ ਧੰਨਵਾਦ ਆ। ਲਓ ਵੱਡੀ ਕੁਸ਼ਤੀ ਚੱਲ ਰਹੀ ਹੈ, ਕਾਲੂ ਪਹਿਲਵਾਨ ਜੀ ਬਾੜੋਵਾਲ ਉੱਪਰ ਤੇ ਥੱਲੜੇ ਪਾਸੇ ਰਵੀ ਪਹਿਲਵਾਨ ਜੀ ਬੇਰਾ। ਹਰਮਨ ਆਲਮਗੀਰ, ਬਾਜ ਪਹਿਲਵਾਨ ਜੀ ਰੌਣੀ ਦੇ ਦਰਮਿਆਨ ਵੱਡੀ ਕੁਸ਼ਤੀ ਚੱਲ ਰਹੀ ਹੈ। ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਦੁਨੀਆ ਦੇ ਵੱਡੇ ਮੱਲਾਂ ਦੇ ਦਰਸ਼ਨ ਜਿਹੜੇ ਅੱਜ ਸਮੁੱਚੇ ਨਗਰ ਖਹਿਰੇ ਭੱਟੀਆਂ ਦੀ ਧਰਤੀ ਦੇ ਵਿੱਚ ਹੋਏ ਆ। ਲਓ ਦੋ ਕੁਸ਼ਤੀਆਂ ਚੱਲ ਰਹੀਆਂ ਨੇ।
ਅਵਤਾਰ ਘੋਲੇ ਵੱਲੋਂ 1000 ਰੁਪਈਆ ਜਿਹੜਾ
ਦੀਪਾ ਖਹਿਰਾ ਦੀਪਾ ਕਲਸੀ।
ਜਿਹੜੀ ਉਹ ਕਾਲੂ ਬੇਰਾ ਤੇ ਜੱਸਾ ਬਾਹਮਣਵਾਲ ਦੇ ਵਿਚਕਾਰ ਕੁਸ਼ਤੀ ਚੱਲਦੀ ਹੈ। ਜਿਹੜਾ ਪਹਿਲਵਾਨ ਜਿੱਤੂਗਾ, ਅਵਤਾਰ ਘੋਲਾ ਜੀ ਵੱਲੋਂ 1000 ਰੁਪਈਆ ਸਪੈਸ਼ਲ ਹੋਵੇਗਾ। ਮੇਰੇ ਵੀਰੋ, ਜਿਹੜਾ ਵੀ ਪਹਿਲਵਾਨ ਜੇ ਇਸ ਕੁਸ਼ਤੀ ਦੇ ਵਿੱਚੋਂ ਜੇਤੂ ਰਹੇਗਾ। ਬਹੁਤ ਵੱਡੇ ਪੱਧਰ ਦੀ ਕੁਸ਼ਤੀ ਤੇ ਖਾਧੀਆਂ ਖੁਰਾਕਾਂ ਬੜੇ ਤਕੜੇ ਨੇ ਜੁੱਸੇ। ਹੋ ਕਈਆਂ ਸ਼ੇਰ ਖਤਵਾਏ ਡੌਲਿਆਂ ਦੇ ਉੱਤੇ, ਦੇ ਵਿੱਚ ਖੜਦੇ ਮੈਦਾਨੀ ਸਾਰੇ ਹਿੱਕ ਤਾਣ ਕੇ। ਦੇਖੋ ਖੇਡਦੇ ਹੋ ਘੁਲਦੇ ਗੱਭਰੂ ਪੰਜਾਬੀ ਅਖਾੜੇ ਵਿੱਚ ਆਣ ਕੇ, ਕਿ ਘੁਲਦੇ ਪੰਜਾਬੀ ਅਖਾੜੇ ਵਿੱਚ ਆਣ ਕੇ। ਸਾਡੇ ਰਾਣਾ ਭਾਜੀ ਕਹਿੰਦੇ ਬਈ 1000 ਰੁਪਈਆ ਅਵਤਾਰ ਸਿੰਘ ਜੀ ਘੋਲਾ USA ਵਾਲੇ, ਉਹਨਾਂ ਵੱਲੋਂ ਸਪੈਸ਼ਲ ਹੋਵੇਗਾ। ਧੰਨਵਾਦ ਕਰਦੇ ਆ। ਲੈ ਵੀ ਮੰਗਾ ਕਲਸੀ, ਉਧਰ ਗੋਲਡੀ USA ਤੇ ਬਿੱਟੂ ਬਲਾਤੀਆ USA, ਉਹਨਾਂ ਵੱਲੋਂ ਵੀ ਮਾਇਆ ਦੇ ਜੱਫੇ ਆਉਣਗੇ, ਆਪਾਂ ਧੰਨਵਾਦ ਕਰਦੇ ਆ। ਮੰਗਾ ਕਲਸੀ ਖੁਸ਼ ਹੈ ਕਿ ਬਿੱਟੂ ਬਲਾਤੀਆ ਉਹ ਵੀ ਪੂਰਾ ਖੁਸ਼ ਹੈ, ਲਾਈਵ ਤੱਕ ਰਿਹਾ, ਮਾਇਆ ਦੇ ਖੁੱਲੇ ਜੱਫੇ।